ਚਲ ਕੱਪੜੇ ਦੀ ਤਾਂ ਤੇਹਾਂ ਲੱਗ ਗਈਆਂ, ਕੰਮ ਨਿਬੜਿਆ।
ਮਾਂ।
ਹਾਂ ਪੁੱਤ।
ਆ ਤਾਂ ਤੂੰ ਤੌਲੀਆ ਉੱਥੇ ਹੀ ਸੱਟਿਆ ਆਈ ਤੀ ਲੈ।
ਓਹੋ ਬੇ ਮਾਨ ਤਾਂ ਬਸ ਤੈਨੂੰ ਪਤਾ ਹੀ ਆ, ਮੇਰਾ ਤਾਂ ਇੰਨਾ ਕੁ ਦਿਮਾਗ ਹੀ ਕੰਮ ਕਰਦਾ ਹੈ। ਇੱਥੇ ਪਿੱਛੇ ਡਿੱਗ ਪਿਆ ਹੋਣਾ ਪੁੱਤ।
ਤੇ ਮਾਂ, ਕਿਹੜੀਆਂ ਸੋਚਾਂ 'ਚ ਬੈਠੀ ਆ?
ਇਹ ਪੁੱਤ ਮੈਂ ਤਾਂ ਕੀ ਸੋਚਣਾ ਸੀ, ਮੈਂ ਤਾਂ ਐ ਸੋਚਦੀ ਆ ਵੀ ਚੱਲ ਆਤਮੇ ਨੇ ਵੀ ਆਪਾਂ ਵਿਆਹ ਵੂ ਕਰ ਦਈਏ, ਹੁਣ ਟਾਈਮ ਹੈ ਪੁੱਤ।
ਫਿਰ ਉਹਨੂੰ ਪੁੱਛਣਾ ਤਾਂ ਕੋਈ ਇੱਕ ਵਾਰੀ।
ਬੇ ਉਹਨੂੰ ਕੀ ਪੁੱਛਣਾ ਹੈ, ਉਹਨੇ ਤਾਂ ਹਾਂ ਕਰਨੀ ਵੀ ਨਹੀਂ ਹੈਗੀ।
ਅੱਛਾ।
ਹਾਂ, ਤੇ ਆਪਣੀ ਮਰਜ਼ੀ ਚੱਲੂਗੀ, ਕੁਛ ਨਹੀਂ ਹੁੰਦਾ।
ਮਾਂ, ਮੈਂ ਉਹਦੇ ਨਾਲ ਗੱਲ ਤੋਰਾਂ, ਰਾਣੇ ਨਾਲ, ਰਾਜੂ ਦੇ ਮੁੰਡੇ ਨਾਲ। ਉਹ ਬਹੁਤ ਰਿਸ਼ਤੇ ਕਰਾਉਂਦਾ, ਨਾਲੇ ਚੰਗੇ ਚੰਗੇ ਵਧੀਆ ਰਿਸ਼ਤੇ ਹੁੰਦੇ ਨੇ ਉਹਦੀ ਨਿਗਾਹ 'ਚ।
ਹੈ ਕਮਲਾ ਪੁੱਤ, ਬਾਹਰ ਆਪਾਂ ਨੇ ਜ਼ਰੂਰੀ ਜਾਣਾ ਹੈ? ਚੰਗਾ ਭਲਾ ਤੇਰੀ ਸਾਲੀ ਦਾ ਰਿਸ਼ਤਾ ਲੈ ਕੇ ਆ।
ਉਹ ਮਾਂ, ਮੇਰੇ ਸਹੁਰੇ ਦਾ ਸੁਭਾਅ ਬੜਾ ਅੜਪਾ, ਉਹਨੇ ਮੰਨਣਾ ਨਹੀਂ ਹੈਗਾ।
ਤੇ ਕੁਛ ਨਹੀਂ ਹੁੰਦਾ, ਤੂੰ ਫੋਨ ਫਾਨ ਕਰਕੇ ਦੇਖ ਲੈ, ਨਹੀਂ ਭਾਈ ਤੂੰ ਆਪਦਾ ਆਪ ਵਗ ਜਾ, ਉੱਥੇ ਜਾ ਕੇ ਗੱਲ ਕਰ ਪੁੱਤ।
ਮਾਂ, ਮੈਂ ਤਾਂ ਐਂ ਕਹਿਣਾ ਵੀ ਮੈਂ ਇਕੱਲਾ ਜਾ ਕੇ ਕੀ ਕਰੂੰਗਾ, ਤੇਰੀ ਨੂੰਹ ਨੂੰ ਹੀ ਤੋਰ ਦਿੰਦੇ ਆ ਇਕੱਲੀ ਨੂੰ, ਉਹ ਆਪਦੇ ਡੈਡੀ ਨਾਲ ਆਪੇ ਗੱਲ ਕਰ ਲੂਗੀ।
ਵੇ ਪੁੱਤ, ਆਹ ਤਾਂ ਗੱਲ ਤੇਰੀ ਸਿਆਣੀ ਆ।
ਹੋਰ।
ਮੇਰੇ ਤਾਂ ਦਿਮਾਗ ਚੋਂ ਨਿਕਲ ਗਈ ਸੀ ਗੱਲ।
ਹਾਂ।
ਨਾਲੇ ਫਿਰ ਆਪਦੀ ਧੀ ਦੀ ਨਹੀਂ ਉਲਟਾਉਂਦਾ, ਜਿਵੇਂ ਉਹਦੀ ਧੀ ਨੇ ਗੱਲ ਕਰਤੀ ਹੋਈ ਉਹਨੂੰ ਮੰਨਣੀ ਪਊ ਉਹਦੇ ਪਿਓ ਨੂੰ।
ਸਹੀ ਗੱਲ ਆ। ਮੰਨਣੇ ਪੈਣੇ ਆ, ਸਿਆਣੀ ਗੱਲ ਤੇਰੀ। ਹਾਂ।
ਹਾਂ, ਤੇਰੀ ਤਾਂ ਹਜੇ ਘੱਟ ਮੰਨੂਗਾ।
ਹਾਂ ਹਾਂ।
ਠੀਕ ਹੈ ਨਾ, ਤੂੰ ਬਹੂ ਨਾਲ ਕਰੀਂ ਗੱਲ ਚੰਗਾ।
ਕੋਈ ਨਾ, ਮੈਂ ਕਰਦਾ ਗੱਲ ਉਹਦੇ ਨਾਲ।
ਕਹਿ ਵੀ ਉਹਦੇ ਪੇਕੇ ਜਾ, ਮੈਂ ਤਾਂ ਐ ਕਹਿੰਦੀ ਆ ਨਾਲੇ ਤੂੰ ਵਗ ਜਾਵੇ, ਕੁਛ ਨਹੀਂ ਹੁੰਦਾ।
ਹਾਂ। ਕਾਨੂੰਨ ਨੂੰ ਇਕੱਲੀ ਨੂੰ ਤੋਰ ਦਿੰਦੇ ਆ।
ਚੱਲ ਚੰਗਾ, ਕਰ ਲੈ ਉਹਦੇ ਨਾਲ ਗੱਲ। ਹੋਰ ਪੁੱਤ ਐਂ ਕਹਿੰਦੀ ਆ ਮੈਂ ਵੀ ਦੇਖ ਇਹ ਇੱਕ ਸਕੀਆਂ ਭੈਣਾਂ ਨੇ, ਚੱਲ ਆਪਦਾ ਵਧੀਆ ਇੱਥੇ ਘਰ ਦੇ ਵਿੱਚ ਕਟੈਂਦ ਹੋ ਜੂਗੀ।
ਮੈਂ ਕਰਦਾ। ਹੂੰ। ਹੂੰ।
ਜੇ ਕੋਈ ਬਗਾਨੀ ਅੜ ਗਈ ਆਪਣੇ ਘਰ ਦੇ ਵਿੱਚ ਆ ਕੇ ਨਾ, ਤੁਹਾਡੇ ਦੋਨਾਂ ਭਾਈਆਂ ਦੇ ਵਿੱਚ ਪਾਟਕ ਪਾ ਦੂ ਪੁੱਤ। ਮੈਂ ਕਹਿੰਦੀ ਆ ਆਪਣਾ ਘਰ ਸੁੱਖ ਨਾਲ ਸੋਹਣਾ ਬਸਦਾ ਰਸਦਾ ਹੈ, ਤੁਹਾਡਾ ਭਾਈਆਂ ਭਾਈਆਂ ਦਾ ਫਰਕ ਨਾ ਪਵੇ।
ਸਹੀ ਗੱਲ ਆ। ਹਾਂ। ਚੱਲ ਕੋਈ ਨਾ ਮਾਂ, ਇਹ ਵੀ ਤੇਰੀ ਗੱਲ ਸਿਆਣੀ ਆ, ਨਾਲੇ ਇਹ ਘਰ ਜੋੜ ਕੇ ਰੱਖਣੀਆਂ ਸਕੀਆਂ ਭੈਣਾਂ।
ਹਾਂ ਪੁੱਤ, ਸਕੀਆਂ ਭੈਣਾਂ ਦੇ ਕੱਟ ਤਾਂ ਲੈਣਗੀਆਂ।
ਹਾਂ, ਸਹੀ ਗੱਲ। ਠੀਕ ਆ, ਮੈਂ ਕਰਦਾ ਵਾਂ ਗੱਲ ਫਿਰ ਉਹਦੇ ਨਾਲ।
ਉਹੀ ਤਾਂ ਗੱਲ। ਚੱਲ ਪੁੱਤ ਪੁੱਛ ਲੈ, ਕਰ ਲੈ ਗੱਲ।
ਠੀਕ ਆ।
ਚੱਲ ਆ ਤਾਂ ਬਾਲਾ ਹੀ ਵਧੀਆ ਹੋ ਗਿਆ, ਜੇ ਇਹਦੀ ਸਾਲੀ ਦਾ ਰਿਸ਼ਤਾ ਆ ਜੇ ਨਾ, ਚੱਲ ਦੋਨੇ ਭੈਣਾਂ ਭਾਈ ਆਪਦਾ ਕੱਟ ਲੈਣਗੀਆਂ।
ਪ੍ਰੀਤ।
ਹਾਂਜੀ।
ਮਾੜੀ ਗੱਲ ਸੁਣੀ।
ਹਾਂਜੀ, ਕੀ ਹੋ ਗਿਆ?
ਮੈਂ ਤਾਂ ਤੈਨੂੰ ਐਂ ਕਹਿੰਦਾ ਸੀਗਾ ਤੇ ਤੂੰ ਆਪਦੇ ਪੇਕੇ ਜਾ ਆਉਂਦੀ।
ਹੂੰ। ਕੀ ਗੱਲ, ਕਿਤੇ ਘੁੰਮਣ ਜਾਣਾ ਦੋਸਤਾਂ ਨਾਲ ਕੀ ਪਾਰਟੀ ਸ਼ਾਰਟੀ ਕਰਨੀ ਹੈ ਜਿਹੜਾ ਮੈਨੂੰ ਪੇਕੇ ਜਾਣ ਦੀ ਤਿਆਰੀ ਕਰ ਲਈ?
ਨਹੀਂ ਨਹੀਂ, ਐਦਾਂ ਦੀ ਕੋਈ ਗੱਲ ਨਹੀਂ ਹੈਗੀ। ਗੱਲ ਐ ਆ ਵੀ ਤੇਰੇ ਡੈਡੀ ਨਾਲ ਗੱਲ ਕਰ ਆਉਂਦੀ, ਆਪ ਤੇਰੀ ਭੈਣ ਦਾ ਰਿਸ਼ਤਾ ਆਪਾਂ ਆਤਮੇ ਨੂੰ ਕਰਾ ਦਿੰਦੇ ਹਾਂ।
ਸੋਚੀ ਤਾਂ ਮੈਂ ਵੀ ਇਹੀ ਜਾਂਦੀ ਸੀ ਕਾਫੀ ਦਿਨਾਂ ਤੋਂ, ਤੇ ਚਲ ਸ਼ੁਕਰ ਹੈ ਤੁਹਾਡੇ ਦਿਮਾਗ 'ਚ ਵੀ ਇਹੀ ਗੱਲ ਆਈ।
ਹੂੰ। ਹੂੰ।
ਹੁਣ ਜੇ ਕੋਈ ਬਗਾਨੀ ਆਂਦੀ ਹੈ, ਤੁਹਾਨੂੰ ਪਤਾ ਵੀ ਉਹ ਘਰ ਪੜ ਦਿੰਦੀ ਹੁੰਦੀ ਹੈ ਹਮੇਸ਼ਾ।
ਉਹ ਉਹ ਤਾਂ ਹੈਗੀ ਆ।
ਤੇ ਦੋਨੋਂ ਭੈਣਾਂ ਇੱਕੋ ਘਰੇ ਹੋਣਗੀਆਂ ਤਾਂ ਘਰ ਜੁੜਦਾ ਹੀ ਹੁੰਦਾ ਹਮੇਸ਼ਾ।
ਹੂੰ।
ਤੇ ਬਾਕੀ ਮੈਂ ਕਿਵੇਂ ਗੱਲ ਕਰਾਂ ਡੈਡੀ ਨਾਲ?
ਤੂੰ ਐਂ ਕਰ, ਤੂੰ ਡੈਡੀ ਨੂੰ ਜਾ ਕੇ ਗੱਲ ਕਰ ਵੀ ਅਸੀਂ ਦੋਵੇਂ ਭੈਣਾਂ ਇੱਕ ਘਰੇ ਖੁਸ਼ੀ ਰਹਾਂਗੇ।
ਹੂੰ।
ਵਧੀਆ, ਤੇ ਉਹਦਾ ਰਿਸ਼ਤਾ ਆਪਾਂ ਕਰਾ ਦਿੰਦੇ ਹਾਂ।
ਉਹ ਤਾਂ ਮੈਂ ਗੱਲ ਕਰ ਲਾਂਗੀ ਆਪਦੇ ਹਿਸਾਬ ਨਾਲ, ਪਰ ਤੁਹਾਨੂੰ ਡੈਡੀ ਦਾ ਸੁਭਾਅ ਦਾ ਪਤਾ ਹੀ ਹੈ ਉਹ।
ਕਿਉਂਕਿ ਕਿਉਂਕਿ ਡੈਡੀ ਤੇਰੀ ਗੱਲ ਨੂੰ ਮੰਨ ਲੈਣਗੇ, ਟਾਲਦੇ ਨਹੀਂ ਹੈਗੇ, ਮੈਂ ਤਾਂ ਕਹਿ ਰਿਹਾ।
ਫਿਰ ਤੁਸੀਂ ਵੀ ਨਾਲ ਚੱਲ ਵੜਦੇ।
ਮੈਂ ਹੁਣ ਖੇਤ ਕੰਮ ਨੇ।
ਚਲੋ ਠੀਕ ਹੈ ਫਿਰ, ਮੈਂ ਤਿਆਰੀ ਕਰਦੀ ਹਾਂ ਜਾਣ ਦੀ, ਤੁਸੀਂ ਇੰਨੇ ਗੱਡੀ ਕੱਢੋ, ਠੀਕ ਹੈ?
ਹੂੰ।
ਤਿਆਰ ਤਾਂ ਮੈਂ ਹੈਗੀ ਹਾਂ।
ਮੈਂ ਤਾਂ ਇਹ ਕਹਿੰਦਾ ਸੀਗਾ ਤੈਨੂੰ ਮੈਂ ਬੱਸ ਸਟੈਂਡ ਤੱਕ ਛੱਡ ਆਉਂਗਾ। ਠੀਕ ਹੈ?
ਅੱਛਾ, ਫਿਰ ਮੈਂ ਬੱਸ 'ਚ ਜਾਵਾਂ? ਤੁਹਾਨੂੰ ਸ਼ਰਮ ਤਾਂ ਨਹੀਂ ਆਉਂਦੀ ਕਹਿੰਦੇ ਹੋਏ?
ਫਿਰ ਜਾਣਾ।
ਘਰੇ ਗੱਡੀ ਹੁੰਦੇ ਸੰਦੇ ਵੀ ਤੁਸੀਂ ਐਂ ਕਹਿ ਰਹੇ ਹੋ ਵੀ ਮੈਂ ਬੱਸ 'ਚ ਧੱਕੇ ਖਾਵਾਂ। ਮੈਂ ਗੱਡੀ ਤੇ ਜਾਣਾ, ਤੁਸੀਂ ਗੱਡੀ ਕੱਢੋ।
ਚੱਲ ਕੋਈ ਨਾ, ਫਿਰ ਆਪਾਂ ਬਾਗ ਚੱਲਦੇ ਹਾਂ, ਫਿਰ ਉੱਥੇ ਕੋਈ ਆਪਾਂ ਕੰਮ ਤੇ ਹੋਰ ਲਾ ਲੈਂਦੇ ਹਾਂ ਖੇਤ ਕੋਈ। ਠੀਕ ਹੈ।
ਐਂ ਕਰੋ, ਮੈਨੂੰ ਛੱਡ ਆਇਓ, ਵਾਪਸ ਮੁੜ ਆਇਓ। ਤੁਸੀਂ ਆਪਦਾ ਜਿਹੜਾ ਵੀ ਕੰਮ ਨਿਬੇੜਨ ਵਾਲਾ ਹੋਇਆ ਤੁਸੀਂ ਕਰ ਲਿਓ, ਠੀਕ ਹੈ? ਉਧਰੋਂ ਮੈਂ ਬੱਸ ਚੜ੍ਹ ਕੇ ਆ ਜਾਵਾਂਗੀ, ਤੁਸੀਂ ਮੈਨੂੰ ਛੱਡ ਆਓ ਕੇਰਾਂ।
ਚੱਲ ਬਸ ਤੂੰ ਤਿਆਰੀ ਕਰ ਜਾਣ ਦੀ ਤੇ ਕਰ ਲਈ ਗੱਲ।
ਹਾਂ। ਚਲੋ ਠੀਕ ਹੈ।
ਆ ਜਾ ਪੁੱਤ, ਘਰੀ ਆ ਜਾ।
ਸਤਿ ਸ਼੍ਰੀ ਅਕਾਲ ਡੈਡੀ।
ਸਤਿ ਸ੍ਰੀ ਅਕਾਲ ਪੁੱਤ, ਹੋ ਠੀਕ ਹੈ ਮੇਰੀ ਧੀ?
ਹਾਂਜੀ ਹਾਂ, ਮੈਂ ਠੀਕ ਹਾਂ।
ਬਾਈ ਜਾ ਪੁੱਤ, ਕਿਵੇਂ ਆਉਣੇ ਹੋਏ ਮੇਰੀ ਧੀ ਦੇ ਅੱਜ?
ਕਿਉਂ, ਆ ਨਹੀਂ ਸਕਦੀ ਮੈਂ?
ਉਹ ਤਾਂ ਠੀਕ ਹੈ ਪੁੱਤ, ਹੋਰ ਸੁਣਾ ਪੁੱਤ।
ਮੈਂ ਵਧੀਆ। ਕੀ ਗੱਲ, ਬਾਹਰ ਖੁੱਲ੍ਹਾ ਹੀ ਰੱਖਿਆ ਹੋਇਆ ਸੀ ਤੁਸੀਂ?
ਮੈਂ ਬਸ ਪੁੱਤ ਊਂ ਹੀ ਬੈਠਾ ਸੀ, ਖੇਤੋਂ ਆਇਆ ਸੀ ਹੁਣ। ਮੈਨੂੰ ਆਇਆ ਪੁੱਤ, ਚੱਲ ਵੀ ਖੇਤ ਤੱਕ ਜਾਇਆ ਨਾ, ਵੀ ਕਾਹਨੂੰ ਬਾਹਰ ਲਾਉਣਾ ਐਨੇ ਨੂੰ ਮੇਰੀ ਧੀ ਆ ਗਈ, ਸਿਆਣੀ ਧੀ। ਹੋਰ ਪੁੱਤ, ਮੇਰਾ ਜਮਾਈ ਠੀਕ ਹੈ? ਤੇਰੀ ਬੇਬੇ ਠੀਕ ਹੈ? ਸਾਰਾ ਪਰਿਵਾਰ ਠੀਕ ਠਾਕ ਹੈ?
ਹਾਂਜੀ ਹਾਂ, ਸਾਰੇ ਠੀਕ ਨੇ। ਤੁਸੀਂ ਦੱਸੋ, ਹੱਡ ਗੋਡੇ ਵਧੀਆ ਚੱਲਦੇ ਨੇ?
ਹੈਂ? ਹਾਂ ਠੀਕ ਹੈ ਪੁੱਤ, ਸਭ ਚੜ੍ਹਦੀ ਕਲਾ। ਤੂੰ ਦੱਸ ਪੁੱਤ। ਹਾਂ ਪੁੱਤ, ਕੰਮ ਆਈ ਸੀ ਕੋਈ?
ਹਾਂ ਡੈਡੀ, ਮੈਂ ਤੁਹਾਨੂੰ ਐਂ ਕਹਿੰਦੀ ਸੀਗੀ, ਉਹ ਜਿਹੜਾ ਮੇਰਾ ਦਿਓਰ ਨਹੀਂ ਹੈਗਾ ਆਤਮਾ,
ਹਾਂ ਪੁੱਤ। ਹਾਂ ਹਾਂ।
ਮੈਂ ਉਹਦੇ ਰਿਸ਼ਤੇ ਵਾਸਤੇ ਆਈ ਸੀ। ਮੈਨੂੰ ਐਂ ਵੀ rano ਦਾ ਰਿਸ਼ਤਾ ਨਾ ਉੱਥੇ ਹੋ ਜੇ, ਅਸੀਂ ਦੋਨੋਂ ਭੈਣਾਂ ਨਾ ਇੱਕੋ ਘਰੇ ਬਹੁਤ ਵਧੀਆ ਰਹਾਂਗੀਆਂ।
ਅੱਛਾ। ਅੱਛਾ। ਗੱਲ ਤਾਂ ਤੇਰੀ ਠੀਕ ਹੈ ਪੁੱਤ, ਪਰ ਨਾ ਮੈਂ ਆਪਣੀ rano ਦਾ ਰਿਸ਼ਤਾ ਉੱਥੇ ਕਰਨਾ ਨਹੀਂ ਚਾਹੁੰਦਾ ਹੈਗਾ।
ਕੀ ਗੱਲ ਡੈਡੀ?
ਪਤਾ ਕੀ ਗੱਲ ਹੈ ਪੁੱਤ, ਹੁਣ ਤਾਂ ਤੁਹਾਡੇ ਭੈਣਾਂ 'ਚ ਦੋਨਾਂ 'ਚ ਬਹੁਤ ਪਿਆਰ ਹੈ, ਠੀਕ ਹੈ? ਜੇ ਇੱਕੇ ਘਰੇ ਵਿਆਹ ਤੀਆਂ ਪੁੱਤ, ਫਿਰ ਲੜੋਗੀਆਂ ਝਗੜੋਗੀਆਂ, ਮੇਰਾ ਦਿਲ ਦੇਖੋ ਹੋਊ ਪੁੱਤ, ਮੈਂ ਉਹਨੂੰ ਕਿਤੇ ਹੋਰ ਵਿਆਹੁਣਾ ਚਾਹੁੰਦਾ।
ਨਾ ਨਾ ਡੈਡੀ, ਇਹੋ ਜਿਹੀ ਕੀ ਗੱਲ ਕਰਤੀ ਤੁਸੀਂ ਹੈਂ? ਕਦੇ ਵੀ ਸਾਡੇ ਵੱਲੋਂ ਕੋਈ ਲਾਂਭਾ ਨਹੀਂ ਆਉਂਦਾ ਹੈਗਾ। ਤੁਸੀਂ ਇੱਕ ਵਾਰੀ ਕਿਹਾ ਉਹਦਾ ਰਿਸ਼ਤਾ ਕਰ ਦਿਓ। ਹੁਣ ਤੁਹਾਨੂੰ ਪਤਾ ਜੇ ਕੋਈ ਬੇਗਾਨੀ ਆ ਕੇ ਘਰ 'ਚ ਸਾਂਭ ਕੇ ਬਹਿ ਗਈ, ਘਰ ਪੱਟਣ ਵਾਲੀ ਗੱਲ ਹੋ ਜੂਗੀ। ਹੁਣ ਦੋਨੋਂ ਭੈਣਾਂ ਇੱਕੋ ਘਰੇ ਵਿਆਹ ਹੋ ਜੇ, ਤੁਹਾਨੂੰ ਵਧੀਆ ਹੀ ਹੈ। ਮੈਂ ਤਾਂ ਵਿਆਹੀ ਹੋਈ ਹਾਂ ਸੁੱਖ ਨਾਲ, ਵਧੀਆ ਘਰ ਬਾਰ ਹੈ।
ਉਹ ਤਾਂ ਠੀਕ ਹੈ ਪੁੱਤ, ਪਰ ਮੈਂ ਚਾਹੁੰਦਾ ਤੀ ਵੀ ਹਜੇ ਮੈਨੂੰ ਸੋਚ ਲੈਣ ਦੇ ਮੇਰੀ ਧੀ ਬਣ ਕੇ। ਮੈਂ ਦੇਖ ਤੈਨੂੰ ਜਵਾਬ ਤਾਂ ਦੇ ਨਹੀਂ ਸਕਦਾ, ਨਾ ਜਮਾਈ ਨੂੰ ਨਾ ਧੀ ਨੂੰ, ਠੀਕ ਹੈ? ਪਰ ਮੈਨੂੰ ਸੋਚ ਲੈਣ ਦੇ ਪੁੱਤ। ਜੇ ਤੇਰੀ ਮਾਂ ਹੁੰਦੀ ਨਾ, ਫਿਰ ਹੋਰ ਗੱਲ ਹੋਣੀ ਸੀ। ਤੂੰ ਇਹ ਤਾਂ ਸਮਝਦੀ ਆ ਨਾ ਦੁੱਖ ਪੁੱਤ।
ਗੱਲ ਤਾਂ ਤੁਹਾਡੀ ਸਹੀ ਹੈ ਡੈਡੀ ਜੀ, ਪਰ ਮੈਂ ਉਸ ਪਰਿਵਾਰ 'ਚ ਬਾਹਲੀ ਖੁਸ਼ ਹਾਂ।
ਹਾਂ,
ਮੈਂ ਤਾਂ ਤਾਂ ਤੁਹਾਨੂੰ ਕਹਿੰਦੀ ਸੀਗੀ, ਜੇ rano ਦਾ ਕਿਤੇ ਹੋਰ ਵਿਆਹ ਹੋ ਗਿਆ, ਪਤਾ ਨਹੀਂ ਉਹ ਘਰ ਦੇ ਕਿਹੋ ਜਿਹੇ ਹੋਣਗੇ ਕਿਹੋ ਜਿਹੇ ਨਹੀਂ। ਤੁਹਾਨੂੰ ਪਤਾ ਵੀ ਅੱਜ ਕੱਲ੍ਹ ਦੁਨੀਆ 'ਚ ਕੀ ਚੱਲੀ ਜਾਂਦਾ।
ਇਹ ਤਾਂ ਠੀਕ ਹੈ ਪੁੱਤ, ਦੇਖਿਆ ਪਾਲਿਆ ਕਰ, ਪਰ ਮੇਰੀ ਧੀ ਬਣ ਕੇ ਮੈਨੂੰ ਸੋਚ ਲੈਣ ਦੇ। ਮੈਂ ਦੋਏ ਭੈਣਾਂ ਦਾ ਰਿਸ਼ਤਾ ਇੱਕ ਘਰ ਕਰਨਾ ਨਹੀਂ ਚਾਹੁੰਦਾ ਹੈਗਾ, ਮੇਰੀ ਧੀ ਬਣ ਕੇ ਮੈਨੂੰ ਸੋਚ ਲੈਣ ਦੇ।
ਕੋਈ ਗੱਲ ਨਹੀਂ ਡੈਡੀ। ਕੋਈ ਗੱਲ ਨਹੀਂ ਡੈਡੀ ਜੀ।
ਹੋਰ ਚਾਹ ਪਾਣੀ ਬਣਾਵਾਂ ਪੁੱਤ? ਬਹਿ ਜਾ, ਬਣਾ ਲੈਣਾ ਪੁੱਤ।
ਨਹੀਂ ਨਹੀਂ ਨਹੀਂ, ਤੁਸੀਂ ਸੋਚ ਕੇ ਨਾ ਮੈਨੂੰ ਫੋਨ ਤੇ ਦੱਸ ਦਿਓ ਹਨਾ ਕੀ ਰਾਏ ਹੈ ਤੁਹਾਡੀ।
ਕੋਈ ਨਾ ਪੁੱਤ, ਕੋਈ ਨਾ ਪੁੱਤ,
ਚਲੋ ਬਸ ਮੈਂ ਤਾਂ ਇਹੀ ਕੰਮ ਆਈ ਸੀਗੀ।
ਕੋਈ ਨਾ ਪੁੱਤ।
ਉਧਰ ਸ਼ਹਿਰੀ ਵੀ ਉਧਰ ਵਗ ਗਿਆ ਖੇਤ ਬੰਨੇ, ਉਹ ਤਾਂ ਮੈਨੂੰ ਬਸ ਛੱਡ ਗਿਆ ਸੀ ਮੈਨੂੰ।
ਅੱਛਾ, ਨਾਲੇ ਉਹ ਕਹਿੰਦਾ ਸੀ ਮੈਂ ਆਉਂਗਾ।
ਕਾਹਨੂੰ ਡੈਡੀ, ਬਸ ਤੁਹਾਨੂੰ ਪਤਾ ਹੀ ਹੈ ਕਿੰਨਾ ਅੜਬ ਸੁਭਾਅ ਹੈ, ਬਸ ਜਿਹੜਾ ਕੰਮ ਉਹਨਾਂ ਨੇ ਕਰਨਾ ਤਾਂ ਉਸੇ ਟਾਈਮ ਕਰ ਲੈਣਾ।
ਉਹ ਤਾਂ ਠੀਕ ਹੈ, ਉਹ ਤਾਂ ਠੀਕ ਹੈ ਪੁੱਤ, ਜਿਉਂਦੀ ਰਹੇ ਮੇਰੀ ਧੀਏ। ਕੋਈ ਨਾ, ਹੋਰ ਚਾਹ ਪਾਣੀ ਕਾਹੇ ਬਣਾ ਲਾ, ਮੈਨੂੰ ਸੋਚ ਲੈਣ ਦੇ ਪੁੱਤ।
ਹੂੰ। ਨਾ ਜੀ ਨਾ, ਬਸ ਕੋਈ ਗੱਲ ਨਹੀਂ ਡੈਡੀ, ਤੁਸੀਂ ਸੋਚ ਕੇ ਮੈਨੂੰ ਦੱਸ ਦਿਓ, ਠੀਕ?
ਚੰਗਾ ਚੰਗਾ ਪੁੱਤ, ਚੰਗਾ ਪੁੱਤ, ਚੰਗਾ ਮੇਰੀ ਧੀਏ, ਜਿਉਂਦੀ ਰਹਿ ਮੇਰੀ ਧੀ।
ਓਕੇ ਜੀ, ਠੀਕ ਹੈ ਡੈਡੀ।
ਦੇਖ ਮੇਰੀ ਕਿੰਨੀ ਧੀ ਸਿਆਣੀ ਹੈ, ਹੈਂ। ਕਹਿੰਦੀ ਇੱਕੇ ਘਰ ਰਿਸ਼ਤਾ ਦੋਏ ਭੈਣਾਂ ਦਾ, ਮੈਨੂੰ ਸੋਚ ਲੈਣ ਦੇ, ਕਿਤੇ ਕੱਲ੍ਹ ਨੂੰ ਲੜਾਈ ਹੋਏਗੀ, ਮੈਨੂੰ ਤਾਂ ਬਹੁਤ ਔਖਾ ਹੋ ਜੂ, ਮੈਂ ਕਿਹਦੀ ਸਪੋਰਟ ਕਰੂੰਗਾ ਜੇ ਇਹਨਾਂ ਦੀ ਮਾਂ ਹੁੰਦੀ ਹੋਰ ਗੱਲ ਤੀ। ਚੱਲ ਕੋਈ ਨਾ, ਇਹ ਤਾਂ ਕਹਿੰਦੀ ਮੈਂ ਤਾਂ ਖੁਸ਼ ਹਾਂ, ਮੈਨੂੰ ਪਤਾ ਤੂੰ ਖੁਸ਼ ਹੀ ਰਹੇ ਧੀਏ, ਸਦਾ ਖੁਸ਼ ਰਹੇ, ਕਿਉਂਕਿ ਤੇਰੀ ਮਾਂ ਦਾ ਦੁੱਖ ਬਹੁਤ ਆ ਪੁੱਤ ਸਾਨੂੰ। ਚੰਗਾ ਧੀਏ ਮੈਂ।
ਕੀ ਕਰੀ ਜਾਂਦੇ ਹੋ ਮੰਮੀ?
ਆ ਗਈ ਪੁੱਤ?
ਹਾਂਜੀ ਹਾਂਜੀ।
ਹੋਰ ਠੀਕ ਆ ਪੁੱਤ?
ਹਾਂਜੀ ਹਾਂ, ਮੈਂ ਠੀਕ ਹਾਂ।
ਮੈਂ ਤਾਂ ਝਾੜੂ ਜਿਹਾ ਲਾਈ ਜਾਂਦੀ ਸੀ, ਮੈਂ ਕਿਹਾ ਚੱਲ ਸਫਾਈਆਂ ਕਰਦਾ।
ਕਾਹਦੇ ਲਈ?
ਬਸ ਤੈਨੂੰ ਪਤਾ ਹੀ ਹੈ ਕਾਹਦੇ ਲਈ ਕੀ, ਹੁਣ ਤੈਨੂੰ ਨਹੀਂ ਪਤਾ, ਐਂ ਕਰਦੇ ਜਿਵੇਂ ਮੈਨੂੰ ਕੁਝ ਪਤਾ ਹੀ ਨਹੀਂ ਹੁੰਦਾ।
ਮੰਮੀ, ਤੁਸੀਂ ਖੁਸ਼ ਤਾਂ ਹੋਈ ਜਾਂਦੇ ਹੋ ਆਤਮਾ ਦੇ ਰਿਸ਼ਤੇ ਵਾਸਤੇ, ਪਰ ਡੈਡੀ ਨੇ ਨਾ।
ਡੈਡੀ ਨੇ ਹਾਂ ਪੁੱਤ ਹਾਂ ਕਰਤੀ?
ਨਹੀਂ ਮੰਮੀ, ਉਹਨਾਂ ਨਾਲ ਮੈਂ ਗੱਲ ਕਰੀ ਸੀਗੀ rano ਦੇ ਰਿਸ਼ਤੇ ਵਾਸਤੇ ਵੀ ਚੱਲ ਦੋਨਾਂ ਭੈਣਾਂ ਇੱਕੋ ਘਰੇ, ਤੁਹਾਨੂੰ ਪਤਾ ਹੀ ਆ ਵੀ ਸੁਖੀ ਰਹਾਂਗੇ।
ਅੱਛਾ, ਹੋ ਜਾਂਗੇ। ਹਾਂ ਹਾਂ ਪੁੱਤ।
ਡੈਡੀ ਕਹਿੰਦਾ ਵੀ ਮੈਂ ਸੋਚ ਕੇ ਦੱਸਾਂਗਾ, ਉਹਨਾਂ ਨੇ ਕੋਈ ਹਾਮੀ ਨਹੀਂ ਭਰੀ ਹੈਗੀ।
ਅੱਛਾ ਜੀ।
ਪਰ ਉਹ ਮੈਨੂੰ ਲੱਗਦਾ ਵੀ ਕਿਤੇ ਨਾ ਕਿਤੇ ਨਾ ਉਹ ਜ਼ਰੂਰ ਸੋਚਣਗੇ ਵੀ ਜੇ ਕੱਲ੍ਹ ਨੂੰ rano ਦਾ ਰਿਸ਼ਤਾ ਕਿਤੇ ਹੋਰ ਹੁੰਦਾ, ਤੁਹਾਨੂੰ ਪਤਾ ਅਗਲੇ ਕਿਹੋ ਜਿਹੇ ਹੋਣਗੇ ਕਿਹੋ ਜਿਹੇ ਨਹੀਂ।
ਹਾਂ,
ਹੁਣ ਇਸ ਘਰੇ ਤਾਂ ਮੈਂ ਸੁੱਖ ਨਾਲ ਵਧੀਆ ਵਿਆਹੀ ਹੋਈ ਹਾਂ ਹਨਾ, ਕੋਈ ਮੈਨੂੰ ਕੋਈ ਵੀ ਦਿੱਕਤ ਨਹੀਂ ਆਈ ਹੈਗੀ ਅੱਜ ਤੱਕ।
ਉਹ ਪੁੱਤ ਹੁਣ ਤਾਂ ਤੈਨੂੰ ਪਤਾ ਹੈ ਵੀ ਤੂੰ ਸਾਡੇ ਘਰ ਦੇ ਵਿੱਚ ਕਿਵੇਂ ਰਹਿ ਰਹੀ ਹੈ, ਤੈਨੂੰ ਸਾਡੇ ਘਰ ਦੇ ਵਿੱਚੋਂ ਕਿੰਨਾ ਪਿਆਰ ਮਿਲ ਰਿਹਾ ਹੈ। ਹੈਂ ਤੇ ਚੱਲ ਕੋਈ ਨਾ ਪੁੱਤ, ਆਪਾਂ ਨੂੰ ਐਡੀ ਜ਼ਿਆਦਾ ਕਾਹਲੀ ਵੀ ਨਹੀਂ। ਆਇਆ ਉਹ ਸਿਆਣਾ ਬੰਦਾ ਗਾ, ਫਿਰ ਵੀ ਉਮਰ ਹੰਢਾਈ ਆ ਉਹਨੇ, ਸਾਰੇ ਪਾਸੇ ਦੇਖਦਾ ਪੁੱਤ ਮਾਂ ਬਾਪ। ਕੋਈ ਨਾ ਉਹਨੂੰ ਸੋਚ ਲੈਣ ਦੇ।
ਮੈਨੂੰ ਤਾਂ ਅੱਜ ਤੱਕ ਕੋਈ ਵੀ ਪ੍ਰੋਬਲਮ ਨਹੀਂ ਆਈ, ਮੈਨੂੰ ਤਾਂ ਤੁਹਾਡੇ ਕੋਲੋਂ ਮਾਂ ਵਾਲਾ ਪਿਆਰ ਮਿਲਿਆ। ਤੁਹਾਨੂੰ ਪਤਾ ਬਚਪਨ 'ਚ ਨਾ ਸਾਡੀ ਮਾਂ ਚਲੀ ਗਈ ਸੀਗੀ ਸਾਨੂੰ ਛੱਡ ਕੇ।
ਕੋਈ ਨਾ ਪੁੱਤ, ਮੈਂ ਤੇਰੀ ਮਾਂ ਨਾ, ਉਹ ਗੱਲਾਂ ਛੱਡ ਧੀਏ, ਹੈਂ ਮਾਵਾਂ ਦੀ ਘਾਟ ਕਦੇ ਕੋਈ ਪੂਰੀ ਨਹੀਂ ਕਰ ਸਕਦਾ ਹੁੰਦਾ।
ਸਾਨੂੰ ਸਾਡੇ ਡੈਡੀ ਨੇ ਕਿਵੇਂ ਪਾਲਿਆ, ਬੜੀ ਔਖ ਨਾਲ ਪਾਲਿਆ, ਫਿਰ ਵੀ ਉਹਨਾਂ ਦਾ ਸੋਚਣਾ ਤਾਂ ਬਣਦਾ ਹੀ ਹੈ।
ਹਾਂ ਹਾਂ, ਕੋਈ ਨਾ ਪੁੱਤ, ਉਹ ਦੱਸ ਦੂਗਾ। ਹੈ ਇਹ ਵੀ ਰਿਸ਼ਤੇ ਦੀ ਗੱਲ ਹੈ, ਇਹ ਕੋਈ ਗੁੱਡੇ ਗੁੱਡੀ ਦਾ ਖੇਡ ਥੋੜਾ।
ਹਾਂਜੀ।
ਕੋਈ ਗਾਂ ਮੈਂਸ ਦਾ ਸੌਦਾ ਨਹੀਂ ਵੀ ਆਪਾਂ ਇੱਧਰ ਸੰਗਲ ਫੜਾ ਦਾਂਗੇ, ਉਧਰ ਕਿੱਲੇ ਚੋਂ ਕੱਢਿਆ ਸੰਗਲ ਇੱਧਰ ਫੜਾਤਾ। ਪੁੱਤ ਸਿਆਣਾ ਬੰਦਾ, ਕੋਈ ਨਾ ਉਹਨੂੰ ਸੋਚ ਲੈਣ ਦੇ, ਠੀਕ ਹੈ? ਤੇ ਹੁਣ ਮੈਂ ਤੇਰੇ ਵਾਸਤੇ ਚਾਹ ਲਿਆਵਾਂ?
ਕੋਈ ਗੱਲ ਨਹੀਂ ਮੰਮੀ, ਚਾਹ ਤਾਂ ਮੈਂ ਆਪਣੇ ਆਪ ਪੀ ਲਾਂਗੀ। ਸੱਚ ਆਤਮਾ ਕਿੱਥੇ ਹੈ?
ਉਹ ਪੁੱਤ ਇੱਧਰ ਹੀ ਮਾੜਾ ਮੋਟਾ ਕੰਮ ਗਿਆ ਹੈਗਾ, ਆ ਜਾਂਦਾ ਉਹ, ਕੋਈ ਨਾ ਇੱਥੇ ਹੀ ਹੋਊਗਾ, ਕਿਧਰੇ ਨਹੀਂ ਗਿਆ ਉਹ।
ਸ਼ਹਿਰੀ?
ਉਹ ਵੀ ਇੱਥੇ ਹੀ ਹੈਗਾ, ਉਹ ਬਾਜ਼ਾਰ ਗਿਆ, ਥੋੜਾ ਸੌਦਾ ਮੁੱਕਿਆ ਪਿਆ ਸੀ।
ਲੈ ਦੱਸ, ਦੋਨੋਂ ਭਰਾ ਘਰ ਤੋਂ ਬਾਹਰ ਨੇ, ਦੱਸ ਇਹਨਾਂ ਨੂੰ ਪਤਾ ਨਹੀਂ ਲੱਗਦਾ ਵੀ ਘਰੇ ਕੀ ਪਿਆ ਕੀ ਨਹੀਂ ਹੈਗਾ।
ਮੈਂ ਉਧਰ ਨੂੰ। ਮੈਂ ਤੈਨੂੰ ਦੱਸਾਂ ਪੁੱਤ, ਸ਼ਹਿਰੀ ਦਾ ਤਾਂ ਤੇਰੇ ਤੋਂ ਬਿਨਾਂ ਜੀ ਨਹੀਂ ਲੱਗਦਾ। ਜਦੋਂ ਤੂੰ ਵਗ ਜਾਣੀ ਨਾ ਪੇਕੇ, ਫਿਰ ਉਹਦਾ ਘਰੇ ਵੜਨ ਨੂੰ ਜੀ ਨਹੀਂ ਕਰਦਾ। ਆ ਹੁਣ ਤੂੰ ਕਿਹੜਾ ਫੋਨ ਕਰ ਦੇ ਵੀ ਤੁਸੀਂ ਕਿੱਥੇ ਹੋ, ਹੁਣ ਭੱਜਿਆ ਆਊਗਾ।
ਆਹੋ, ਮੇਰੇ ਨਾਲ ਮੇਰੇ ਪੇਕੇ ਤਾਂ ਗਏ ਨਹੀਂ ਹੈਗੇ, ਜਦੀ ਬਹਾਨਾ ਲਾਤਾ ਵੀ ਮੈਨੂੰ ਤਾਂ ਖੇਤ ਕੰਮ ਹੈ ਭਾਈ, ਮੈਂ ਤਾਂ ਚੱਲਿਆ।
ਉਹ ਪੁੱਤ ਲਾਈਟ ਆ ਰਹੀ ਸੀ, ਤੈਨੂੰ ਕੀ ਪਤਾ ਹੈ ਹੁਣ ਮੂਹਰੇ ਮਹੀਨੇ ਨੂੰ ਕਣਕ ਆਉਣ ਵਾਲੀ ਆ, ਸਾਰੇ ਫਸਲਵਾੜੀ ਦਾ ਵੀ ਦੇਖਣਾ ਪੈਂਦਾ ਪੁੱਤ। ਜਾ ਵਗ ਜਾ ਅੰਦਰ ਤੇ ਮੈਂ ਝਾੜੂ ਲਾ ਕੇ ਆ ਗਈ, ਚੰਗਾ?
ਮੈਂ ਲਾ ਦਾਂਗੀ ਝਾੜੂ ਤਾਂ ਮੰਮੀ।
ਉਹ ਨਹੀਂ ਨਹੀਂ ਮੇਰੀ ਧੀ, ਕੋਈ ਨਾ ਕੋਈ ਨਾ, ਤੂੰ ਥੱਕੀ ਅੱਕੀ ਆਈ ਐ, ਮੈਂ ਹੈਗੀ ਨਾ ਕੰਮ ਕਰਨ ਵਾਲੀ ਹਜੇ।
ਚਲੋ ਠੀਕ ਹੈ, ਤੁਸੀਂ ਪੀ ਲਈ ਚਾਹ?
ਚੰਗਾ ਪੁੱਤ। ਹਾਂ ਪੁੱਤ, ਮੈਂ ਚਾਹ ਪੀ ਕੇ ਝਾੜੂ ਲਾਉਣ ਲੱਗੀ ਸੀ।
ਚਲੋ ਮੈਂ ਚਾਹ ਪੀ ਲੈਂਦੀ।
ਹਾਂ ਚੰਗਾ ਪੁੱਤ, ਪੀ ਲੈ ਚਾਹ।
ਧੀ ਵੀ ਮੇਰੀ ਕਾਲਜੋਂ ਆਉਣ ਵਾਲੀ ਆ, ਮੈਂ ਮਿਰਚਾਂ ਹੀ ਅੰਦਰ ਰੱਖ ਲਾਂ।
ਬਾਪੂ ਜੀ ਛੱਡੋ, ਕੋਈ ਨਾ, ਮੈਂ ਰੱਖ ਲਾਂਗੀ, ਕੋਈ ਚੱਕਰ ਨਹੀਂ।
ਹਾਂ ਪੁੱਤ, ਕੋਈ ਨਾ ਪੁੱਤ, ਆ ਗਿਆ ਮੇਰਾ ਪੁੱਤ ਕਾਲਜ ਤੋਂ?
ਹਾਂਜੀ ਹਾਂਜੀ, ਕੋਈ ਨਾ ਬਾਪੂ ਜੀ, ਮੈਂ ਕਰ ਲਾਂਗੀ ਕੰਮ, ਤੁਸੀਂ ਬੈਠੋ ਆਰਾਮ ਨਾਲ।
ਕੋਈ ਨਾ ਪੁੱਤ। ਨਾਲੇ ਪੁੱਤ ਮੈਂ ਇੱਕ ਤੇਰੇ ਨਾਲ ਗੱਲ ਕਰਨੀ ਸੀ।
ਗੱਲ ਕਰਨੀ ਸੀ? ਹਾਂਜੀ ਦੱਸੋ।
ਤੇਰੀ ਵੱਡੀ ਭੈਣ ਆਈ ਸੀ।
ਅੱਛਾ, ਦੀਦੀ ਆਈ ਸੀ?
ਹਾਂ, ਮੇਰੀ ਧੀ ਪਤਾ ਕੀ ਕਹਿੰਦੀ?
ਹਾਂਜੀ।
ਕਹਿੰਦੀ ਆਪਣੀ rano ਦਾ ਰਿਸ਼ਤਾ ਸਾਡੇ ਆਤਮੇ ਨੂੰ ਕਰ ਦੋ, ਉਹਦੇ ਦਿਓਰ ਨਹੀਂ ਹੈ ਆਤਮਾ, ਉਹਨੂੰ ਕਰ ਦੋ।
ਹਾਂਜੀ।
ਮੈਂ ਕਿਹਾ ਕੋਈ ਨਾ।
ਨਹੀਂ ਬਾਪੂ ਜੀ, ਹਜੇ ਨਹੀਂ ਮੈਂ ਵਿਆਹ ਕਰਾਉਣਾ ਹੈਗਾ, ਤੁਹਾਨੂੰ ਪਤਾ ਤਾਂ ਹੈਗਾ ਮੇਰੀ ਪੜ੍ਹਾਈ ਨੂੰ ਟਾਈਮ ਹੈ ਹਜੇ ਪੂਰਾ ਹੋਣ ਨੂੰ।
ਉਹ ਤਾਂ ਠੀਕ ਹੈ ਪੁੱਤ, ਮੈਂ ਕਿਹੜਾ ਹਾਂ ਕਰਤੀ। ਮੈਂ ਉਹਨੂੰ ਕਹਿ ਤਾ ਪੁੱਤ, ਮੈਂ ਕਿਹਾ ਦੇਖ ਤੂੰ ਮੇਰੀ ਧੀ ਆ, ਮੈਂ ਤੈਨੂੰ ਜਵਾਬ ਵੀ ਨਹੀਂ ਦੇ ਸਕਦਾ, ਪਰ ਇੱਕ ਗੱਲ ਹੈ, ਮੈਂ ਉਹਨੂੰ ਹਾਂ ਵੀ ਨਹੀਂ ਕਰੀ। ਮੈਂ ਉਹਨੂੰ ਇੱਕ ਗੱਲ ਕਹਿਤਾ ਪੁੱਤ ਵੀ ਮੈਂ ਸੋਚ ਕੇ ਦੱਸੂ।
ਹਾਂਜੀ।
ਨਾਲੇ ਮੇਰੀ ਧੀਏ, ਮੈਂ ਤੇਰਾ ਰਿਸ਼ਤਾ ਤੇਤੋਂ ਬਿਨਾਂ ਪੁੱਛੇ ਸੋਚੇ ਸਮਝੇ ਬਿਨਾਂ ਆਪਾਂ ਕਿਵੇਂ ਕਰ ਦਈਏ, ਠੀਕ ਹੈ?
ਠੀਕ ਹੈ ਬਾਪੂ ਜੀ, ਕੋਈ ਗੱਲ ਨਹੀਂ, ਬਾਕੀ ਤੁਹਾਡੀ ਮਰਜ਼ੀ ਹੈ, ਜਿਵੇਂ ਤੁਹਾਨੂੰ ਠੀਕ ਲੱਗਦਾ।
ਹਾਂ ਠੀਕ ਹੈ, ਠੀਕ ਹੈ, ਠੀਕ ਹੈ ਪੁੱਤ, ਕੋਈ ਨਾ, ਕੋਈ ਨਾ ਪੁੱਤ, ਕੋਈ ਨਾ ਪੁੱਤ, ਮੈਂ ਮਰ ਜਾ ਮੱਝਾਂ ਨੂੰ ਪੱਠੇ ਪਾਇਆ ਮੈਂ ਹੈਂ।
ਆਪਾਂ ਕਿਹੜਾ ਤੁਹਾਡੇ ਤੋਂ ਬਾਹਰ ਆ। ਬਾਕੀ ਤੁਸੀਂ ਬੈਠੋ, ਮੈਂ ਚਾਹ ਬਣਾ ਕੇ ਲਿਆਉਣੀ ਆ, ਨਾਲੇ ਮੈਂ ਕਰ ਦਿੰਦੀ ਹਾਂ, ਰੱਖ ਦੋ। ਠੀਕ ਹੈ ਬਾਪੂ ਜੀ।
ਠੀਕ।
ਲੈ ਦੱਸ, ਮੰਮੀ ਤਾਂ ਕਹਿੰਦੇ ਸੀ ਕਿ ਵੀ ਤੂੰ ਕੋਈ ਕੰਮ ਗਿਆ, ਤੂੰ ਇੱਥੇ ਬੈਠਾ ਹੈ।
ਮੈਂ ਇੱਧਰ ਦੀ ਆ ਗਿਆ ਸੀ ਦੂਜੇ ਵਾਰ।
ਦੂਜੇ ਵਾਰ ਦੀ ਕਮੀ।
ਚੱਲ
ਮੇਰੀ ਗੱਲ ਸੁਣ, ਮੰਮੀ ਨੂੰ ਨਾ ਬਹਾਨੇ ਨਾ ਮਾਰਿਆ ਕਰ, ਕੋਈ ਕੰਮ ਕਿਤੇ ਲਾ ਜਾ। ਮੰਮੀ ਨੂੰ ਤਾਂ ਐਂ ਕਹਿ ਦਿੰਦਾ ਵੀ ਮੈਂ ਕੋਈ ਕੰਮ ਚੱਲਿਆ, ਆ ਬੈਠਾ ਉਰੇ ਨਕੰਮਾ।
ਚਲੋ ਉਹ ਤਾਂ ਗੱਲ ਛੱਡ ਭਰਜਾਈ, ਤੂੰ ਦੱਸ ਕਿੱਧਰੋਂ ਆਈ ਐ?
ਵੇ ਕਾਹਨੂੰ, ਮੈਂ ਤਾਂ ਆਪਣੇ ਪੇਕੇ ਘਰੇ ਜਾ ਕੇ ਆਈ ਸੀ ਤੇਰੇ ਰਿਸ਼ਤੇ ਦੀ ਗੱਲ ਕਰਨ।
ਸੱਚੀ?
ਆਹੋ, ਤੇਰੇ ਰਿਸ਼ਤੇ ਦੀ ਗੱਲ ਕਰਨ ਗਈ ਸੀ। ਜੇ ਤਾਂ ਕੋਈ ਕੰਮ ਕੀਤੇ ਤੂੰ ਲੱਗ ਜੇ ਨਾ, ਤੇਰਾ ਵਧੀਆ ਰਿਸ਼ਤਾ ਹੋ ਜਾਊਗਾ, ਪਰ ਤੂੰ ਤਾਂ ਨਿਕੰਮਾ। ਮੈਂ ਤਾਂ ਕਹਿੰਦੀ ਤੇਰਾ ਰਿਸ਼ਤਾ ਹੋਣਾ ਹੀ ਨਹੀਂ ਹੈਗਾ, ਜੈ ਜੀ ਤੇਰੇ ਲੱਛਣ ਨੇ।
ਚਲੋ ਤਾਂ ਛੱਡ ਭਾਬੀ, ਤੂੰ ਐ ਦੱਸ ਕੁੜੀ ਕੌਣ ਆ?
ਕੁੜੀ ਤਾਂ ਮੇਰੀ ਭੈਣ ਹੈ, rano.
rano, ਉਹੀ ਜਿਹਨੇ ਵੀਰੇ ਦੇ ਵਿਆਹ 'ਚ ਰੀਬਨ ਕਟਾਇਆ ਸੀ?
ਵੇ ਆਹੋ ਦਿਓਰਾ, rano ਦੀ ਗੱਲ ਕਰਦੀ ਆ। ਮੈਨੂੰ ਤਾਂ ਐਵੇਂ ਸੀਗਾ ਵੀ ਚੱਲ ਤੇਰਾ ਰਿਸ਼ਤਾ ਹੋ ਜਾਊਗਾ, ਤੂੰ ਵੀ ਕਿਸੇ ਕੋਈ ਕੰਮ ਕਿਤੇ ਲੱਗ ਜਾਏਗਾ ਜਦੋਂ ਤੇਰਾ ਸੁੱਖ ਨਾਲ ਵਿਆਹ ਹੋ ਗਿਆ। ਮੈਨੂੰ ਐਵੇਂ ਆ ਵੀ ਚੱਲ ਹੁਣ ਦੋਨੋਂ ਭੈਣਾਂ ਇਕੱਠੀਆਂ ਹੋ ਜਾਣਗੀਆਂ, ਖੁਸ਼ ਤਾਂ ਰਹਾਂਗੀਆਂ। ਜੇ ਬੇਗਾਨੇ ਘਰੇ ਇਹਦਾ ਵਿਆਹ ਹੋ ਗਿਆ ਨਾ, ਫਿਰ ਤੈਨੂੰ ਪਤਾ ਨਹੀਂ ਕਿਹੋ ਜਿਹੇ ਬੰਦੇ ਹੋਣਗੇ, ਕਿਹੋ ਜਿਹੇ ਨਾ।
ਫਿਰ ਕੀ ਕਹਿੰਦੇ ਮਾਸੜ ਜੀ?
ਕਹਿਣਾ ਕੀ ਹੈ ਡੈਡੀ ਨੇ, ਡੈਡੀ ਕਹਿੰਦੇ ਵੀ ਸੋਚ ਕੇ ਦੱਸਾਂਗੇ। ਕਿਸੇ ਗੱਲ ਨੂੰ ਰਾਹ ਹੀ ਨਹੀਂ ਪਾਇਆ ਉਹਨਾਂ ਨੇ।
ਚਲ ਠੀਕ ਹੈ, ਉਹ ਵੀ ਸਿਆਣੇ ਨੇ ਆਪਣੇ ਤੋਂ, ਜਿਵੇਂ ਉਹਨਾਂ ਨੂੰ ਠੀਕ ਲੱਗਿਆ, ਮਰਜ਼ੀ ਉਹਨਾਂ ਦੀ।
ਚੱਲ ਕੋਈ ਨਾ, ਦੇਖਦੇ ਆ ਕੀ ਬਣਦਾ। ਤੂੰ ਐਂ ਕਰ, ਮੰਮੀ ਕਹਿੰਦੇ ਸੀ ਵੀ ਚਾਹ ਬਣੀ ਹੋਈ ਆ, ਤੇ ਇੱਕ ਕੱਪ ਚਾਹ ਲਿਆ।
ਚਾਹ? ਮੈਂ
ਐਡੀ ਹੈਰਾਨ ਹੋਣ ਵਾਲੀ ਕੀ ਗੱਲ ਹੈ ਦੱਸ? ਚਾਹ ਹੀ ਮੰਗੀ ਐ ਮੈਂ, ਪਾ ਕੇ ਲਿਆ ਕੱਪ 'ਚ। ਐਡਾ ਵੀ ਕੰਮ ਨਹੀਂ ਕਰ ਸਕਦਾ?
ਮੈਂ ਨਹੀਂ ਲਿਆਉਂਦਾ ਚਾਹ ਪਾ ਕੇ।
ਵੇ ਕੱਲ ਨੂੰ ਤੇਰਾ ਵਿਆਹ ਹੋ ਜਾਊਗਾ, ਫਿਰ ਘਰ ਵਾਲੀ ਤੇਥੋਂ ਕੰਮ ਕਰਾਊਗੀ। ਹੁਣੀ ਤੂੰ ਹੀ ਕੰਮ ਕਾਰ ਸਿੱਖ ਜਾ।
ਜੇ ਕੰਮ ਕਾਰ ਕਰਾਉਗੀ ਫੇਰ ਨਹੀਂ ਮੈਂ ਵਿਆਹ ਵੂ ਕਰਾਉਂਦਾ, ਆਪਾਂ ਤੋਂ ਨਹੀਂ ਕੰਮ ਕੰਮ ਹੁੰਦਾ।
ਲੈ ਦੇਖ ਲਾ, ਫਿਰ ਤਾਂ ਹੋ ਗਿਆ ਤੇਰਾ ਰਿਸ਼ਤਾ, ਜੈ ਜੀ ਤੇਰੇ ਲੱਛਣ ਨੇ। ਮਜ਼ਾਕ ਕਰਦੀ ਆ, ਆਪਣੇ ਆਪ ਹੀ ਲਿਆਉਣੀ ਆ। ਕੰਮ ਨੂੰ ਹੱਥ ਹੀ ਨਹੀਂ ਲਾਉਂਦਾ, ਪਤਾ ਨਹੀਂ ਕਿਹੋ ਜਿਹਾ ਬੰਦਾ।
ਭਾਬੀ, ਮੇਰੇ ਵਾਸਤੇ ਹੀ ਪਾ ਲਈ ਭੋਰਾ।
ਹਾਂ ਪੁੱਤ rano.
ਹਾਂਜੀ ਬਾਪੂ ਜੀ।
ਹੋ ਠੀਕ ਹੈ ਪੁੱਤ?
ਹਾਂਜੀ, ਠੀਕ ਹੈ ਜੀ।
ਠੀਕ ਹੈ ਚਾਹੀਦਾ ਪੁੱਤ, ਕਾਲਜ ਜਾ ਰਿਹਾ ਹੈ?
ਹਾਂਜੀ ਬਾਪੂ ਜੀ, ਬਸ ਮੈਂ ਚੱਲੀ ਸੀ।
ਅੱਛਾ ਪੁੱਤ, ਮੇਰੀ ਗੱਲ ਸੁਣ ਧਿਆਨ ਨਾਲ। ਗੱਲ ਇਸ ਤਰ੍ਹਾਂ ਪੁੱਤ, ਮੈਂ ਸੋਚ ਕੇ ਹੀ ਫੈਸਲਾ ਲਿਆ ਵੀ ਤੇਰਾ ਰਿਸ਼ਤਾ ਆਪਾਂ ਆਤਮੇ ਨੂੰ ਕਰ ਦਿੰਦੇ ਹਾਂ, ਠੀਕ ਹੈ? ਤੁਸੀਂ ਦੋਨੇ ਭੈਣਾਂ, ਉਹ ਦੋਨੇ ਸਕੇ ਭਰਾ, ਤੁਸੀਂ ਖੁਸ਼ ਰਹੋਗੇ ਪੁੱਤ। ਨਾਲੇ ਮੈਂ ਨਾ ਤੇਰੀ ਭੂਆ ਤੋਂ ਵੀ ਪੁੱਛ ਲਿਆ, ਤੇਰੇ ਚਾਚੇ ਤਾਇਆਂ ਤੋਂ ਪੁੱਛ ਲਿਆ, ਉਹ ਕਹਿੰਦੇ ਵੀ ਜੇ ਘਰ ਦੇ ਪਰਿਵਾਰ 'ਚ ਰਿਸ਼ਤਾ ਹੁੰਦਾ ਉੱਥੇ ਹੋਰ ਤੈਨੂੰ ਕੀ ਚਾਹੀਦਾ, ਤੂੰ ਕੀ ਭਾਲਦਾ? ਤੂੰ ਦੱਸ ਪੁੱਤ, ਤੇਰੀ ਕੀ ਰਾਏ ਹੈ?
ਬਾਪੂ ਜੀ, ਜਿਵੇਂ ਤੁਹਾਨੂੰ ਠੀਕ ਲੱਗੇ, ਕੋਈ ਗੱਲ ਨਹੀਂ।
ਹਾਂ, ਠੀਕ ਹੈ ਪੁੱਤ।
ਮੇਰੀ ਖੁਸ਼ੀ ਤੁਹਾਡੇ ਵਿੱਚ ਹੀ ਹੈ।
ਠੀਕ।
ਪਰ ਮੈਨੂੰ ਆਏਂ ਆ ਬਾਪੂ ਜੀ ਵੀ ਮੈਨੂੰ ਐਂ ਸੀ ਕਿ ਮੇਰੀ ਪੜ੍ਹਾਈ ਤਾਂ ਖਤਮ ਹੋ ਲੈਣ ਦਿਓ।
ਕੋਈ ਨਾ ਪੁੱਤ, ਹੁਣ ਦੇਖੀ ਤੇਰਾ ਡੈਡੀ ਜ਼ਬਾਨ ਦੇ ਚੁੱਕਿਆ, ਮੈਂ ਤੇਰੀ ਭੈਣ ਨੂੰ ਵੀ ਫੋਨ ਕਰਦਾ। ਚੰਗਾ ਪੁੱਤ, ਮੇਰਾ ਮਨ ਖੁਸ਼ ਕੀਤਾ ਹੈ ਪੁੱਤ, ਤੈਨੇ ਮੇਰੀ ਗੱਲ ਮੰਨੀ। ਧੀਏ, ਮੈਂ ਨੰਬਰਦਾਰ ਕੋਲ ਜਾ ਕੇ ਆਉਣਾ, ਮੈਨੂੰ ਮਾੜਾ ਜਿਹਾ ਕੰਮ ਹੈ, ਤੂੰ ਕਾਲਜ ਵਗ ਜੀ ਪੁੱਤ। ਚੰਗਾ।
ਠੀਕ ਆ ਬਾਪੂ।
ਚੰਗਾ ਪੁੱਤ।
ਬਾਪੂ ਜੀ, ਤੁਹਾਨੂੰ ਕੀ ਦੱਸਾਂ ਮੈਂ, ਮੇਰੇ ਸੁਪਨੇ ਤਾਂ ਕੋਈ ਹੋਰ ਸੀ, ਪਰ ਤੁਸੀਂ ਆਹ ਫੈਸਲਾ ਲੈ ਲਿਆ ਜਿਹੜਾ ਕਿ ਮੈਨੂੰ ਮਨਜ਼ੂਰ ਨਹੀਂ। ਪਰ ਤੁਹਾਡੀ ਪੱਗ ਦੀ ਲਾਜ ਰੱਖਣ ਲਈ ਨਾ ਮੈਨੂੰ ਹਾਂ ਕਰਨੀ ਪਈ। ਹੁਣ ਮੈਂ ਕਰ ਵੀ ਕੀ ਸਕਦੀ ਹਾਂ?
ਡੈਡੀ, ਸਤਿ ਸ਼੍ਰੀ ਅਕਾਲ। ਮੈਂ ਵਧੀਆ, ਤੁਸੀਂ ਦੱਸੋ, ਠੀਕ ਹੋ?
ਅੱਛਾ, ਰਾਜੀ ਹੋ ਤੁਸੀਂ ਇਸ ਰਿਸ਼ਤੇ ਲਈ? ਚੱਲ ਇਹ ਤਾਂ ਬਹੁਤ ਵਧੀਆ ਹੋਇਆ। ਬਾਪੂ ਜੀ, ਤੁਹਾਡਾ ਬਹੁਤ ਬਹੁਤ ਧੰਨਵਾਦ, ਮੈਨੂੰ ਤੁਹਾਡੇ ਤੋਂ ਇਹੀ ਆਸ ਸੀਗੀ। ਕੋਈ ਗੱਲ ਨਹੀਂ ਡੈਡੀ ਜੀ, ਮੈਂ ਹੁਣੇ ਗੱਲ ਕਰਦੀ ਹਾਂ ਮੰਮੀ ਨਾਲ। ਚੰਗਾ ਡੈਡੀ।
ਹਾਂ ਧੀਏ।
ਸੁਣ ਲਿਆ ਤੁਸੀਂ?
ਪੁੱਤ, ਮੈਂ ਸਾਰਾ ਕੁਝ ਸੁਣ ਲਿਆ।
ਡੈਡੀ ਮੰਨ ਗਏ ਰਿਸ਼ਤੇ ਲਈ।
ਧੀਏ, ਆਹ ਤਾਂ ਬਾਹਲੀ ਖੁਸ਼ੀ ਦੀ ਗੱਲ ਹੈ। ਮੈਨੂੰ ਤਾਂ ਉਮੀਦ ਹੈ ਨਹੀਂ ਸੀ ਤੇਰੇ ਡੈਡੀ ਮੰਨ ਜਾਣਗੇ ਇਸ ਗੱਲ ਨੂੰ, ਪਰ ਧੀਆਂ ਦੀ ਕੌਣ ਮੋੜਦਾ ਹੈ?
ਮੈਨੂੰ ਵੀ ਉਮੀਦ ਨਹੀਂ ਸੀਗੀ, ਕਿਉਂਕਿ ਡੈਡੀ ਦਾ ਸੁਭਾਅ ਨਾ ਬਹੁਤ ਅੜਬ ਹੈ। ਮੈਨੂੰ ਤਾਂ ਐਂ ਸੀ ਵੀ ਜਵਾਬ ਦੇਣਗੇ, ਚਲੋ ਆਪਣੇ ਆਪ ਹੀ ਫੋਨ ਆ ਗਿਆ, ਹਾਂ ਕਰਤੀ ਉਹਨਾਂ ਨੇ।
ਹਾਂ, ਨੀ ਧੀਏ, ਮੇਰਾ ਤਾਂ ਨਾ ਅੱਜ ਜਣੀ ਕਾਲਜਾ ਠਰ ਗਿਆ। ਤੁਸੀਂ ਦੋਨੇ ਭੈਣਾਂ ਇੱਕ ਘਰ ਦੇ ਵਿੱਚ ਹੋ ਜਾਓਗੀਆਂ, ਮੈਨੂੰ ਧੀਏ ਬਹੁਤ ਖੁਸ਼ੀ ਦੀ ਗੱਲ ਹੈ। ਚੱਲ ਆਹ ਤਾਂ ਬਾਹਲੀ ਸੋਹਣੀ ਸੁਣੀ ਪਰਮਾਤਮਾ ਨੇ ਪੁੱਤ, ਮੇਰੇ ਤਾਂ ਨਾ ਜਣੀ ਖੁਸ਼ੀਆਂ ਦੇ ਵਿੱਚ
ਹੁਣ ਤਾਂ ਓਹੋ ਮੰਮੀ, ਵਿਆਹ ਦੀ ਵਿਆਹ ਸੁਣੋ ਤਾਂ ਸਹੀ, ਵਿਆਹ ਦੀ ਹੁਣ ਤੁਸੀਂ ਤਿਆਰੀਆਂ ਖਿੱਚ ਲਓ, ਠੀਕ ਹੈ?
ਬਾਹਲੀ ਖੁਸ਼ੀ ਆ, ਬਾਹਲੀ ਖੁਸ਼ੀ ਹੈ। ਪੁੱਤ, ਤਿਆਰੀ ਨੇ, ਮੈਂ ਕਾਹਦੀਆਂ ਤਿਆਰੀਆਂ ਖਿੱਚਣੇ ਨੇ ਹੈ, ਮੇਰੀ ਧੀ ਆ ਤਿਆਰੀਆਂ ਖਿੱਚਣ ਵਾਲੀ। ਤੁਸੀਂ ਪੁੱਤ ਤਿਆਰੀ ਕਰੋ, ਠੀਕ ਹੈ ਨਾ?
ਠੀਕ ਹੈ ਮੰਮੀ।
ਹਾਏ ਹਾਏ ਪੁੱਤਾ, ਕਿੰਨੀ ਖੁਸ਼ੀ ਹੋਈ। ਚੱਲ ਸ਼ੁਕਰ ਹੈ ਵਾਹਿਗੁਰੂ ਨੇ ਮੇਰੀ ਇੰਨੀ ਵਧੀਆ ਸੁਣ ਲਈ, ਜਿਵੇਂ ਮੇਰੀ ਸੁਣੀ ਪਰਮਾਤਮਾ ਸਭ ਦੀ ਸੁਣੇ।
ਗੱਲ ਸੁਣਿਓ ਜੀ, ਚੱਲੇ ਸੀ ਤੁਸੀਂ?
ਹਾਂਜੀ। ਹਾਂਜੀ।
ਆਹ ਤੁਸੀਂ ਟਿਫਨ ਭੁੱਲ ਗਏ।
Thank you ਜੀ। ਚਲੋ, ਹੋਰ ਠੀਕ ਹੈ?
ਹਾਂਜੀ ਠੀਕ ਹੈ, ਤੁਸੀਂ ਟਾਈਮ ਨਾਲ ਆ ਜਿਓ, ਠੀਕ ਹੈ?
ਠੀਕ ਹੈ ਜੀ।
ਕਿੰਨੇ ਕੁ ਵਜੇ ਆਉਂਗੇ?
ਬਸ ਆ ਜਾਂਗੇ, ਅੱਜ ਤਾਂ ਜਲਦੀ ਆ ਜਾਂਗੇ।
ਪੱਕੀ ਗੱਲ ਹੈ?
ਹਾਂਜੀ।
ਠੀਕ ਹੈ, ਚਲੋ ਹੁਣ ਤੁਸੀਂ ਜਾਓ ਟਾਈਮ ਨਾਲ।
ਜੀ ਲੱਗ ਗਿਆ ਘਰੇ?
ਜੀ ਜੀ, ਹਜੇ ਤਾਂ ਨਹੀਂ ਲੱਗਿਆ ਹੈਗਾ, ਚਲੋ ਕੋਈ ਗੱਲ ਨਹੀਂ, ਹੌਲੀ ਹੌਲੀ ਲੱਗ ਜੂਗਾ।
ਚਲੋ ਕੋਈ ਨਹੀਂ, ਆ ਕੇ ਲਵਾਉਣਾ ਤੇਰਾ ਜੀ ਮੈਂ, ਠੀਕ ਹੈ? ਕੁਛ ਲੈ ਕੇ ਤਾਂ ਨਹੀਂ ਆਉਣਾ ਸ਼ਾਮ ਨੂੰ?
ਨਾ ਨਾ ਜੀ, ਸਾਰੀਆਂ ਚੀਜ਼ਾਂ ਆਪਣੇ ਘਰੇ ਹੈਗੀਆਂ ਨੇ, ਤੁਸੀਂ ਟੈਨਸ਼ਨ ਨਾ ਲਓ, ਜੋ ਚੀਜ਼ ਮੰਗਾਉਣੀ ਹੋਈ ਮੈਂ ਆਪੇ ਫੋਨ ਕਰ ਦਾਂਗੀ।
ਠੀਕ।
ਠੀਕ। ਬਾਏ।
ਮੰਮੀ, ਮੈਨੂੰ ਸੌਦਾ ਪੱਤਾ ਦੱਸ ਦਿੰਦੇ ਕੀ ਕੀ ਲਿਆਉਣਾ ਹੈ, ਮੈਂ ਉਹ ਲਿਖ ਦਿੰਦੀ, ਲਿਸਟ ਬਣਾ ਕੇ ਦੇ ਦਿੰਦੀ।
ਪੁੱਤ, ਮੈਂ ਕਿਹੜਾ ਹੁਣ ਗਾਹਾਂ ਤੇ ਰਸੋਈ ਚ ਵੜਦੀ ਆ, ਮੈਨੂੰ ਹੁਣ ਸੌਦੇ ਦਾ ਕੀ ਪਤਾ ਕਿਹੜਾ ਨਹੀਂ ਹੈਗਾ ਕਿਹੜਾ ਹੈਗਾ। ਤੁਹਾਨੂੰ ਪਤਾ ਹੋਣਾ ਚਾਹੀਦਾ ਪੁੱਤ, ਜਿਹੜਾ ਸੌਦਾ ਹੈ ਨਹੀਂਗਾ ਲਿਖ ਦਿਓ, ਪਰਚੀ ਬਣਾ ਦਿਓ।
ਚਲ ਮੈਂ rano ਤੋਂ ਪੁੱਛ ਲੈਂਦੀ ਹਾਂ, ਹੁਣ ਰਸੋਈ ਦਾ ਤਾਂ ਉਹੀ ਸਾਂਭਦੀ ਹੈ।
ਐ ਕਰ ਲਓ।
rano, ਲੈ ਆ ਜੀ।
ਕੀ ਗੱਲਾਂ ਹੋ ਰਹੀਆਂ ਸੀ?
ਸੌਦੇ ਦੀਆਂ ਗੱਲਾਂ ਕਰਦੇ ਸੀਗੇ।
ਅੱਛਾ।
ਹਾਂ, ਤੇ ਕਹਿੰਦੀ ਵੀ ਬੁਲਬੁਲ ਕਹਿੰਦੀ ਵੀ ਸੌਦਾ ਸੌਦਾ ਦੱਸੋ ਮੰਮੀ, ਕਿਹੜਾ ਮੁੱਕਿਆ ਕਿਹੜਾ ਹੈਗਾ।
ਹੁਣ ਭਾਈ ਸੌਦੇ ਬਾਰੇ ਤਾਂ ਤੈਨੂੰ ਪਤਾ, ਹੁਣ ਰਸੋਈ ਦੀ ਮਾਲਕ ਤਾਂ ਤੂੰ ਬਣ ਗਈ।
ਐਕਚੁਅਲੀ ਨਾ ਉਹ ਚਾਹ ਪੱਤੀ ਮੁੱਕੀ ਪਈ ਆ ਆਪਣੀ।
ਅੱਛਾ, ਕੋਈ ਨਾ ਪੁੱਤ, ਲਿਖਾ ਦੇ ਜਿਹੜਾ ਸੌਦਾ ਨਹੀਂ।
ਬਾਕੀ ਸਮਾਨ ਸਾਰਾ ਹੈਗਾ।
ਚੱਲ ਫੇਰ ਤਾਂ ਕੀ ਗੱਲ ਹੈ, ਮੈਨੂੰ ਤਾਂ ਇਸ ਵਾਰ ਸੌਦਾ ਵਿਆਹ ਵੇਲੇ ਦੇ ਲਿਆਂਦਾ ਹੋਇਆ ਸੀਗਾ, ਕਈ ਵਾਰੀ ਮੁੱਕ ਮੁੱਕ ਜਾਂਦਾ।
ਨਹੀਂ ਨਹੀਂ।
ਮੈਨੂੰ ਤਾਂ ਲੱਗਦਾ ਮੰਮੀ ਦਾਲਾਂ ਵੀ ਮੁੱਕੀਆਂ ਹੋਈਆਂ ਨੇ, rano ਤੂੰ ਧਿਆਨ ਨਹੀਂ ਰੱਖਦੀ ਹੈਗੀ।
ਨਹੀਂ, ਦਾਲਾਂ ਤਾਂ ਸਾਰੀਆਂ ਪਈਆਂ ਨੇ, ਮੈਂ ਕੱਲ੍ਹ ਤਾਂ ਦੇਖਿਆ ਆ।
ਚੱਲ ਕੋਈ ਨਾ, ਉਹ ਤਾਂ ਮੈਂ ਰਸੋਈ 'ਚ ਦੇਖ ਲੈਂਦੀ ਹਾਂ ਜਾ ਕੇ। ਹੋਰ ਕੋਈ ਸਮਾਨ ਲਿਆਉਣ ਵਾਲਾ ਹੈਗਾ?
ਨਹੀਂ ਨਹੀਂ, ਬਸ ਆਹੀ ਹੈ, ਚਾਹ ਪੱਤੀ ਹੀ ਓ।
ਨੀ ਧੀਏ, ਮੈਨੂੰ ਸੱਚ ਦੱਸ, ਤੇਰਾ ਸਾਡੇ ਘਰੇ ਜੀ ਲੱਗ ਗਿਆ?
ਮੰਮੀ, ਹਜੇ ਜੀ ਤਾਂ ਲੱਗਿਆ ਨਹੀਂ ਹੈਗਾ, ਚਲੋ ਕੋਈ ਨਹੀਂ, ਬਾਕੀ ਟਾਈਮ ਨਾਲ ਲੱਗ ਜੂਗਾ ਮੈਨੂੰ ਹੌਲੀ ਹੌਲੀ।
ਕੋਈ ਨਾ ਪੁੱਤ, ਹੌਲੀ ਹੌਲੀ ਮਨ ਲੱਗ ਜਾਂਦਾ ਹੁੰਦਾ। ਨਾਲੇ ਤੁਸੀਂ ਤਾਂ ਸਕੀਆਂ ਭੈਣਾਂ ਤਾਂ ਹੈਗੇ ਹੋ, ਤੁਹਾਡੇ 'ਚ ਤਾਂ ਪਿਆਰ ਹੀ ਬਹੁਤ ਹੈਗਾ। ਰਲ ਮਿਲ ਕੇ ਰਿਹਾ ਕਰੋ ਪੁੱਤ ਤੁਸੀਂ, ਚੰਗਾ?
ਉਹ ਮੰਮੀ ਜੀ, ਤੁਸੀਂ ਟੈਨਸ਼ਨ ਨਾ ਲਓ, ਕੋਈ ਗੱਲ ਨਹੀਂ, ਅਸੀਂ ਰਲ ਮਿਲ ਕੇ ਹੀ ਰਵਾਂਗੇ।
ਉਹ ਪੁੱਤ, ਤਾਂ ਹੀ ਤਾਂ ਤੇਰਾ ਰਿਸ਼ਤਾ ਲਿਆਂਦਾ ਵੀ ਦੋਨੇ ਭੈਣਾਂ ਕੱਟ ਲਾਉਂਦੀਆਂ। ਜੇ ਤੁਹਾਡੇ ਵਿੱਚ ਕੋਈ ਹੋਰ ਆ ਵੜਦੀ ਨਾ, ਤੇ ਇਹਨਾਂ ਦੇ ਵਿੱਚ ਫਰਕ ਪੈ ਜਾਣਾ ਸੀ।
ਨਹੀਂ ਨਹੀਂ ਮੰਮੀ, ਇਹੋ ਜਿਹੀ ਕੋਈ ਗੱਲ ਨਹੀਂ ਹੈਗੀ, ਤੁਹਾਨੂੰ ਨਾ ਸਿਰਫ ਵਹਿਮ ਹੀ ਆ।
ਨਹੀਂ ਪੁੱਤ, ਵਹਿਮ ਤਾਂ ਕਾਹਦਾ, ਬਸ ਮੇਰੇ ਜਿਉਂਦੇ ਜੀ ਤੁਸੀਂ ਨੇ ਕਿਸੇ ਨੂੰ ਲੜ ਕੇ ਨਹੀਂ ਦਿਖਾਉਣਾ, ਅੱਛਾ?
ਮੰਮੀ ਜੀ, ਬੇਫਿਕਰ ਰਹੋ, ਕੋਈ ਗੱਲ ਨਹੀਂ, ਮੈਂ ਪੂਰੀ ਆਪਣੀ ਜ਼ਿੰਮੇਵਾਰੀ ਨਿਭਾਵਾਂਗੀ, ਕਿਤੇ ਨਹੀਂ ਲੜਦੀ ਹੈਗੀ।
ਬਸ ਠੀਕ ਹੈ ਧੀਏ, ਮੈਨੂੰ ਆਹੀ ਉਮੀਦ ਹੈ ਤੁਹਾਡੇ ਤੋਂ।
ਲੈ ਮੰਮੀ, ਕਿਹੋ ਜਿਹੀ ਗੱਲਾਂ ਕਰੀ ਜਾਂਦੇ ਹੋ? ਇਹ ਮੇਰੀ ਸਕੀ ਭੈਣ ਹੈ, ਮੈਂ ਇਹਦੇ ਨਾਲ ਭਲਾ ਕਾਹਤੋਂ ਲੜਾਂਗੀ? ਅਸੀਂ ਤਾਂ ਰਲ ਮਿਲ ਕੇ ਨਾ ਆਪਣੀ ਜ਼ਿੰਦਗੀ ਐਂ ਲੰਘਾ ਲਾਂਗੇ।
ਨਹੀਂ ਧੀਏ, ਮੈਂ ਤਾਂ ਵੈਸੇ ਹੀ ਗੱਲ ਕਰੀ ਸੀ, ਠੀਕ ਹੈ? ਜੇ ਤੁਸੀਂ ਰਲ ਮਿਲ ਕੇ ਰਹੋਗੀਆਂ, ਭਾਈ ਆਂਢ ਗੁਆਂਢ ਵੀ ਤੁਹਾਨੂੰ ਸਰਾਹੂਗਾ ਵੀ ਇਹਦੀਆਂ ਨੂੰਹਾਂ ਤਾਂ ਬਹੁਤ ਲਾਇਕ ਨੇ, ਕਦੇ ਨੂੰਹਾਂ ਦੀ ਚੂੰਕ ਨਹੀਂ ਨਿਕਲੀ।
ਚੱਲ rano, ਐਂ ਕਰ, ਮੇਰੇ ਨਾਲ ਰਸੋਈ 'ਚ ਕੰਮ ਕਰਾ ਦੇ, ਨਾਲ ਦੇਖ ਲਾਂ ਕੀ ਕੁਛ ਮੁੱਕਿਆ ਹੋਇਆ।
ਹਾਂ ਪੁੱਤ, ਦੇਖ ਲਓ, ਦੇਖ ਲਓ।
ਠੀਕ ਹੈ।
ਲੈ ਦੇਖ ਲੈ, ਮੇਰੀਆਂ ਨੂੰਹਾਂ ਕਿੰਨੀਆਂ ਸੋਹਣੀਆਂ ਨੇ, ਪਰੀਆਂ ਵਰਗੀਆਂ ਨੇ, ਜਾਣੀ ਦੇਖ ਦੇਖ ਭੁੱਖ ਲੈਂਦੀ ਹੈ। ਚੱਲ ਪਰਮਾਤਮਾ, ਐਂ ਤਾਂ ਨੀ ਲੋਕ ਕਹਿੰਦੇ ਵੀ ਇਹਦੀਆਂ ਨੂੰਹਾਂ ਸੋਹਣੀਆਂ ਨਹੀਂ ਹੈਗੀਆਂ। ਚੱਲ ਮੇਰੀ ਜਿੱਤ ਤਾਂ ਹੈਗੀ ਆ ਨਾ।